ਇੱਕ ਵਾਰੀ ਤੁਸੀਂ ਸਾਥੋਂ ਕੰਮ ਕਰਵਾ ਕੇ ਵੇਖੋ ਅਤੇ ਅਸੀਂ ਤੁਹਾਨੂੰ ਵਧੀਆ ਇੱਕ ਨੰਬਰ ਕੰਮ ਕਰਕੇ ਦੇਵਾਂਗੇ। ਦੇਖੋ, ਬਹੁਤ ਹੀ ਸਫਾਈ ਨਾਲ ਕੰਮ ਕਰਾਂਗੇ। ਕੁੜਤੀ, ਸਕੀਵੀ, ਬਲਾਊਜ, ਜੈਕਟ, ਉਹ ਵੀ ਅਸੀਂ ਵਧੀਆ ਸਫਾਈ ਨਾਲ ਕੰਮ ਕਰਾਂਗੇ, ਵਰਧਮਾਨ ਦੇ ਉੱਨ ਲਾਵਾਂਗੇ। ਇੱਕ ਵਾਰੀ ਸਾਨੂੰ ਜ਼ਰੂਰ ਮੌਕਾ ਦਿਓ ਅਤੇ ਸਾਥੋਂ ਕੰਮ ਕਰਵਾ ਕੇ ਵੇਖੋ। ਦੇਖੋ, ਬਾਹਾਂ 'ਤੇ ਵੀ ਅਸੀਂ, ਅਤੇ ਇਹ ਵੀ ਤੁਸੀਂ ਸਾਥੋਂ ਲੈ ਸਕਦੇ ਹੋ। ਇਹ ਸੂਟ ਸਾਡੇ ਕੋਲੇ ਰੈਡੀ ਹੈ। ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅੱਜ ਤੁਹਾਨੂੰ ਇਹ ਮਸ਼ੀਨ ਵਰਕ ਦਾ ਸੂਟ ਦਿਖਾਉਣੇ ਆ। ਦੇਖੋ, ਇਹ ਘੇਰੇ ਦਾ ਡਿਜ਼ਾਈਨ ਹੈ ਤੇ ਹੱਥ ਦੀ ਸਫਾਈ ਦੇਖੋ ਤੁਸੀਂ। ਤੇ ਆਪਾਂ ਘੇਰੇ ਤੇ ਦੋ ਫੁੱਲ ਪਾਏ ਆ ਦੇਖੋ। ਤੇ ਕਲਰ ਫਿੱਕਾ ਆਉਂਦਾ ਤੇ ਥੋੜ੍ਹਾ ਜਿਹਾ ਗੂੜ੍ਹਾ ਕਲਰ ਇਹ ਤੋਂ ਡਰਾਈ ਕਲਰ ਹੈ ਇਹ, ਕੰਚਈ ਵੀ ਕਹਿ ਦਿੰਦੇ ਇਹਨੂੰ। ਤੇ ਥੱਲੇ ਇਹਦੇ ਇਹ ਬਲੋਕ ਪੇਂਟਿੰਗ ਆਊਗਾ ਦੇਖੋ। ਤੇ ਵਿੱਚ ਸਾਰੇ ਦੇ ਵਿੱਚ ਇਹ ਡੱਬੀ ਚੈੱਕ ਵਾਲਾ ਇਹ ਦੇਖੋ। ਤੇ ਕੋਟਨ ਦਾ ਸੂਟ ਆ, ਵਧੀਆ ਕੋਟਨ ਦਾ ਸੂਟ ਆ ਇਹ। ਤੇ ਘੇਰੇ ਤੇ ਆਪਾਂ ਵਰਕ ਕੀਤਾ ਦੇਖੋ, ਹੱਥ ਦੀ ਸਫਾਈ ਪੂਰੀ। ਦੋ ਫੁੱਲ ਪਾਏ ਆਪਾਂ ਘੇਰੇ ਤੇ, ਥੱਲੇ ਆਪਣਾ ਬਲੋਕ ਪੇਂਟਿੰਗ ਹੈ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਤੁਸੀਂ ਵੀ ਸਾਨੂੰ ਆਰਡਰ ਕਰ ਸਕਦੇ ਹੋ। ਇਹ ਕਿਹੋ ਜਿਹੇ ਵੀ ਤੁਸੀਂ ਸਟੱਫ 'ਤੇ ਬਣਾਉਣਾ, ਉਹੋ ਜਿਹੇ 'ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਕੋਈ ਵੀ ਡਿਜ਼ਾਈਨ। ਤੇ ਇੱਧਰ ਬਾਹਾਂ ਦਾ ਦੇਖੋ, ਇਹ ਬਾਹਾਂ 'ਤੇ ਪਾਇਆ ਹੋਇਆ ਆਪਾਂ ਦੇਖੋ, ਪੂਰੀ ਸਫਾਈ ਹੱਥ ਦੀ, ਬਹੁਤ ਹੀ ਸੋਹਣਾ ਸੂਟ ਹੈ। ਤੇ ਇਹਦੇ ਵੀ ਥੱਲੇ ਬਲੋਕ ਪੇਂਟਿੰਗ ਹੈ। ਤੇ ਇਹ ਵੱਡੇ ਬਰ ਦਾ ਸੂਟ ਹੈ, 1.5 ਮੀਟਰ ਦਾ ਇਹਦਾ ਬਰ ਹੈ ਸੂਟ ਦਾ। ਤੇ ਜੇ ਤੁਸੀਂ ਲੈਣਾ ਹੋਵੇ ਤਾਂ ਲੈ ਵੀ ਸਕਦੇ ਹੋ ਸਾਥੋਂ ਇਹ ਸੂਟ। ਨਾਲ ਦੁਪੱਟਾ ਵੀ ਹੋਊਗਾ ਇਹਦੇ, ਸਪੂਨ ਦਾ ਨਾਲ ਦੁਪੱਟਾ, ਪਿਓਰ ਸਪੂਨ ਦਾ। ਤੇ ਨਾਲ ਇਹ ਸੂਟ ਹੈ, ਵਿੱਚ ਸਾਰੇ ਦੇ ਇਹ ਸੁਨਹਿਰੀ ਕਲਰ ਦਾ ਵੀ ਡੱਬੀ ਲਾਈ ਹੋਈ ਹੈ ਪੇਂਟ ਦੀ ਤੇ ਬਲੌਕ ਪੇਂਟਿੰਗ ਹੈ। ਤੇ ਇਹ ਘੇਰੇ ਦਾ ਡਿਜ਼ਾਈਨ ਹੈ ਦੇਖੋ। ਤੇ ਸਾਥੋਂ ਤੁਸੀਂ ਬਣਵਾ ਵੀ ਸਕਦੇ ਹੋ ਹੋਰ ਸਟੱਫ 'ਤੇ ਵੀ, ਤੇ ਇਹ ਵੀ ਤੁਸੀਂ ਲੈ ਸਕਦੇ ਹੋ। ਨਾਲ ਪਿਓਰ ਸਪੂਨ ਦਾ ਦੁਪੱਟਾ ਤੇ ਘੇਰੇ ਦਾ ਡਿਜ਼ਾਈਨ ਹੈ ਦੇਖੋ, ਦੂਰ ਤੋਂ ਕਰਕੇ ਦਿਖਾਉਂਦੇ ਆ ਤੁਹਾਨੂੰ। ਤੇ ਇੱਧਰ ਬਾਹਾਂ ਦਾ ਦੇਖੋ, ਤੇ ਰੰਗ ਇਹਦਾ ਗੂੜਾ ਥੋੜ੍ਹਾ ਜਿਹਾ ਚ ਫਿੱਕਾ ਆ ਰਿਹਾ ਤੇ ਇਹਦਾ ਗੂੜਾ ਕਲਰ ਹੈ। ਤੇ ਸਾਨੂੰ ਆਰਡਰ ਕਰ ਸਕਦੇ ਹੋ ਪੇਂਟ ਵਾਲੇ ਸੂਟਾਂ ਦਾ ਵੀ ਤੇ ਕਢਾਈ ਵਾਲੇ ਮਸ਼ੀਨ ਤੇ ਕਢਾਈ ਵਾਲੇ ਸੂਟਾਂ ਦਾ ਵੀ ਆਰਡਰ ਕਰ ਸਕਦੇ ਹੋ। ਤੇ ਸਕੀਵੀ ਬਲਾਊਜ ਜੈਕਟ, ਟੋਪੀ, ਜਰਾਬਾਂ, ਦੁਪੱਟੇ ਪੇਂਟ ਵਾਲੇ, ਉਹ ਵੀ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ। ਅਤੇ ਅਸੀਂ ਦੁਪੱਟੇ ਵੀ ਲੈ ਕੇ ਆਵਾਂਗੇ, ਕੋਟਨ ਦੇ ਦੁਪੱਟੇ ਪੇਂਟ ਵਾਲੇ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ ਕਿਸੇ ਵੀਡੀਓ ਦੇ ਵਿੱਚ ਬਣਾ ਕੇ ਤਿਆਰ ਕਰਕੇ। ਅਤੇ ਹੁਣ ਅਸੀਂ ਇਹ ਤਿਆਰ ਕੀਤਾ, ਇੱਕ ਆਪਣਾ ਹੋਰ ਸੂਟ ਲੱਗਿਆ ਪਿਆ, ਉਹ ਚਿੱਟਾ ਕਮੀਜ਼ ਹੈ ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਉਹਦਾ ਵਰਕ ਵੀ। ਅਤੇ ਤੁਸੀਂ ਸਾਨੂੰ ਜਲਦੀ ਤੋਂ ਜਲਦੀ ਆਰਡਰ ਕਰੋ। ਅਤੇ ਸਫਾਈ ਦੇਖੋ ਤੁਸੀਂ, ਸਾਡਾ ਹੱਥੀਂ ਤਿਆਰ ਕੀਤਾ ਹੋਇਆ ਦੇਖੋ। ਚਲੋ ਜੀ, ਆਪਾਂ ਤੁਹਾਨੂੰ ਉਹ ਦਿਖਾਉਂਦੇ ਹਾਂ ਸੂਟ। ਦੇਖੋ ਜੀ, ਇਹ ਆਪਣਾ ਕਮੀਜ਼ ਲੱਗਿਆ ਹੋਇਆ, ਚਿੱਟਾ ਕਮੀਜ਼ ਹੈ, ਕੋਟਨ ਦਾ ਕਮੀਜ਼ ਹੈ। ਦੇਖੋ ਇਹਦਾ ਘੇਰੇ ਦਾ ਡਿਜ਼ਾਈਨ ਹੈ ਦੇਖੋ। ਅਤੇ ਆਹ ਦੇਖੋ ਇੱਧਰ ਰੈੱਡ ਰੀਲ ਚੜ੍ਹੀ ਹੋਈ ਹੈ। ਅਤੇ ਅਸੀਂ ਇਸ ਤਰ੍ਹਾਂ ਤਿਆਰ ਕੀਤਾ। ਜੇ ਤੁਸੀਂ ਇਸ ਤਰ੍ਹਾਂ ਦਾ ਵੀ ਤਿਆਰ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋ, ਬਹੁਤ ਹੀ ਘੱਟ ਰੇਟ ਦੇ ਵਿੱਚ ਹੈ, ਸਾਥੋਂ ਤਿਆਰ ਕਰਵਾ ਸਕਦੇ ਹੋ। ਦੇਖੋ ਇਹ ਆਪਾਂ ਤਿਆਰ ਕਰੀ ਜਾਂਦੇ ਹਾਂ। ਇਹ ਤੋਂ ਬਾਅਦ ਆਪਾਂ ਸਲਵਾਰ ਦੇ ਪੌਂਚਿਆਂ 'ਤੇ ਵਰਕ ਕਰਨਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜਿਹੜੀ ਸਲਵਾਰ ਦੇ ਪੌਂਚਿਆਂ 'ਤੇ ਕਰਨਾ। ਵੀਡੀਓ ਨੂੰ ਐਂਡ ਤੱਕ ਵੇਖਣਾ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ। ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਆਪਾਂ ਦੂਜਾ ਤੁਹਾਨੂੰ ਉਹ ਜਿਹੜਾ ਸਲਵਾਰ ਦੇ ਵਰਕ ਕਰਨਾ, ਉਹ ਵੀ ਤੁਹਾਨੂੰ ਸਲਵਾਰ ਦਿਖਾਉਂਦੇ ਆ। ਇਹ ਸਾਥੋਂ ਤੁਸੀਂ ਕਿਸੇ ਵੀ ਕਲਰ 'ਤੇ ਕਰਵਾ ਸਕਦੇ ਹੋ, ਕਿਸੇ ਵੀ ਕੱਪੜੇ 'ਤੇ, ਰਾਮ ਟੈਕਸ 'ਤੇ, ਏਕੇ ਟੈਕਸ 'ਤੇ ਜਾਂ ਖਾਦੀ ਕੋਟਨ 'ਤੇ। ਅਤੇ ਇਹ ਕੋਟਨ ਪਜਾਮੇ ਕੁੜਤਿਆਂ ਵਾਲਾ ਕੱਪੜਾ ਇਹ, ਜਿਹਤੇ ਵਰਕ ਕਰਦੇ ਹਾਂ। ਦੇਖੋ ਇਹ ਬਹੁਤ ਹੀ ਘੱਟ ਰੇਟ 'ਚ ਕਰਾਂਗੇ ਅਸੀਂ। ਦੇਖੋ ਜੀ, ਆਹ ਸਲਵਾਰ ਦੇ ਪੌਂਚੇ 'ਤੇ ਅਸੀਂ ਕਰਨਾ ਹੈ ਅਤੇ ਕਮੀਜ਼ ਨਾਲ ਦਾ ਹੀ ਅਸੀਂ ਉਹ ਡਿਜ਼ਾਇਨ ਲਿਆ। ਇਹ 'ਤੇ ਹਜੇ ਅਸੀਂ ਉਹ ਕੀਤਾ ਨਹੀਂ ਟਰੇਸ, ਅਤੇ ਉਹ ਸਾਡੇ ਕੋਲ ਕੱਪੜਾ ਵੀ ਹੈ ਨਹੀਂ ਕਮੀਜ਼ ਦਾ, ਹੁਣ ਨਹੀਂ ਵਿਖਾ ਦਿੰਦੇ, ਉਹ ਡਿਜ਼ਾਇਨ ਅਸੀਂ ਇਹ 'ਤੇ ਕਰਨਾ। ਜਦੋਂ ਬਣ ਗਿਆ ਫਿਰ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਅਤੇ ਇਹ 'ਤੇ ਤੁਸੀਂ ਆਰਡਰ ਸਾਨੂੰ ਕਰ ਸਕਦੇ ਹੋ। ਸਕੀਵੀ ਬਲਾਊਜ਼, ਕੋਟੀ, ਜੈਕਟ, ਸਵੈਟਰ 'ਤੇ ਕੁਛ ਵੀ ਬਣਵਾਉਣਾ ਹੋਵੇ ਤੁਸੀਂ ਬਣਵਾ ਸਕਦੇ ਹੋ। ਵਰਧਮਾਨ ਦੇ ਉੱਨ ਲਾਵਾਂਗੇ ਅਸੀਂ। ਅਤੇ ਆਹ ਹੱਥ ਦੀ ਸਫਾਈ ਦੇਖੋ। ਅਤੇ ਸਾਨੂੰ ਆਰਡਰ ਜ਼ਰੂਰ ਕਰੋ, ਇੱਕ ਵਾਰੀ ਕੰਮ ਕਰਾ ਕੇ ਵੇਖੋ ਅਤੇ ਅਸੀਂ ਤੁਹਾਨੂੰ ਵਧੀਆ ਕੰਮ ਕਰਕੇ ਦੇਵਾਂਗੇ।